ਸਰਕਾਰ ਤੇ ਉਹ ਚਾਹੀਦੀ ਹੈ ਜਿਹੜੀ ਲੋਕ ਹਿੱਤ 'ਚ ਹੋਵੇ। ਇੱਥੇ ਢਿੱਡ ਹਿੱਤ 'ਚ ਸਰਕਾਰ ਚੱਲਦੀ ਆ ਤੇ ਲੋਕ ਹਿੱਤ 'ਚ ਨਹੀਂ ਚੱਲਦੀ।
ਜਿਹੜੇ ਵਾਅਦੇ ਕਰਦੇ ਨੇ, ਸਰਕਾਰਾਂ ਵਾਅਦੇ ਕਰਦੀਆਂ ਨੇ ਕਿ ਨੌਕਰੀਆਂ ਦਿੱਤੀਆਂ ਜਾ ਰਹੀਆਂ, ਮਗਰ ਕਿੱਥੇ ਨੌਕਰੀਆਂ? ਕਿਉਂਕਿ ਇੰਨਾ ਪੜ੍ਹਨ ਦੇ ਬਾਵਜੂਦ ਵੀ ਨੌਕਰੀਆਂ ਨਹੀਂ ਮਿਲ ਰਹੀਆਂ।
ਇਹਨਾਂ ਨਾਲੋਂ ਤਾਂ ਮਰਾਸੀ ਚੰਗੇ ਹੁੰਦੇ ਆ। ਉਹ ਇੱਕੇ ਘਰ ਦੀ ਤਾਰੀਫ ਕਰਦੇ, ਜਿਹੜੇ ਘਰੋਂ ਆਉਂਦੇ ਉਹ ਘਰ ਦੀ ਵੀ ਤਾਰੀਫ ਕਰਦੇ ਆ। ਕਿ ਜਿਹੜਾ ਘਰ ਬਦਲਦੇ ਉਸੇ ਨੂੰ ਮਾੜਾ ਕਹਿੰਦੇ ਆ।
ਇਸ ਤਰ੍ਹਾਂ ਸਰਕਾਰਾਂ ਵੀ ਹਰ ਵਾਰੀ ਵਾਅਦੇ ਕਰ ਦਿੰਦੀਆਂ ਨੇ, ਮਗਰ ਉਸ ਤੋਂ ਬਾਅਦ ਵਾਅਦੇ ਕਰਨ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦੀ ਸਰਕਾਰ ਆਉਂਦੀ ਨਹੀਂ। ਵਾਅਦੇ ਕਰਕੇ ਜਦੋਂ ਸਰਕਾਰ ਬਣ ਜਾਂਦੀ, ਉਦੋਂ ਲੋਕਾਂ ਦੇ ਵਿੱਚ ਵਿਚਰਨਾ ਵੀ ਛੱਡ ਦਿੰਦੀ ਹੈ।
ਦੇਖੋ ਜੀ, ਦਲ ਬਦਲੂ ਤੇ ਦਲ ਬਦਲੂ ਹੀ ਆ, ਠੀਕ ਹੈ ਨਾ? ਇਹ ਤੇ ਇੱਕ ਗਦਾਰ ਦੀ ਭੂਮਿਕਾ ਨਿਭਾਉਂਦੇ ਆ ਨਾ। ਪਹਿਲੋਂ ਤੁਹਾਡੇ ਭੇਤ ਲੈ ਲਏ, ਮੁੜ ਕੇ ਦੂਸਰੇ ਨੂੰ ਭੇਤ ਦੇ ਦਿੱਤੇ। ਤੇ ਜੈ ਜਾਂਦੀ ਦੇ ਰਾਹ ਦਾ ਕੋਈ ਬਾਤ ਵੱਡੀ ਚੀਜ਼ ਨਹੀਂ ਗੀ।
5-5 ਸਾਲ ਦੀਆਂ ਸਰਕਾਰਾਂ ਜਦੋਂ ਬਣ ਜਾਂਦੀਆਂ ਤੇ ਬਾਅਦ 'ਚ ਕਿਤੇ ਨਹੀਂ ਲੱਭਦੇ। 2 ਸਾਲ ਹੋ ਗਿਆ ਆਮ ਆਦਮੀ ਨੂੰ ਆਏ, ਮਗਰ ਜਦੋਂ ਹੁਣ ਵੋਟਾਂ ਆ ਰਹੀਆਂ ਨੇ ਉਦੋਂ ਲੋਕਾਂ ਵਿੱਚ ਵਿਚਰ ਰਹੇ ਨੇ, ਪਹਿਲਾਂ ਕਿਉਂ ਨਹੀਂ ਵਿਚਰਦੇ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਕੰਪਨੀ ਬਾਗ ਮੌਜੂਦ ਹਾਂ, ਜਿੱਥੇ ਕਿ Lok Sabha ਚੋਣਾਂ ਜਿਹੜਾ ਨਾ ਆਗਾਜ਼ ਹੋ ਚੁੱਕਿਆ ਹੈ ਤੇ ਲੋਕਾਂ ਦੀ ਅਸੀਂ ਰਾਏ ਜਾਣਨ ਆਏ ਹਾਂ ਕਿ ਇਸ ਵਾਰ ਕਿਸ ਸਰਕਾਰ ਨੂੰ ਜਿਹੜੀ ਵੋਟ ਪਾਣਗੇ, ਕਿਸ ਸਰਕਾਰ ਨੂੰ ਦੇਖਣਾ ਚਾਹੁੰਦੇ ਨੇ, ਕਿਹੜੀ ਸਰਕਾਰ ਤੋਂ ਉਮੀਦਾਂ ਲਾਈਆਂ ਨੇ। ਅਸੀਂ ਗੱਲਬਾਤ ਕਰਾਂਗੇ। ਉਸ ਤੋਂ ਪਹਿਲੇ ਤੁਹਾਨੂੰ ਦਿਖਾ ਦਈਏ ਕਿ ਅੰਮ੍ਰਿਤਸਰ ਦਾ ਕੰਪਨੀ ਬਾਗ ਹੈ, ਜਿੱਥੇ ਅਸੀਂ ਗੱਲਬਾਤ ਕਰਾਂਗੇ ਲੋਕਾਂ ਦੇ, ਅਸੀਂ ਮਨ ਦੀ ਗੱਲ ਜਾਣਨਾ ਚਾਹਾਂਗੇ, ਆਖਿਰਕਾਰ ਲੋਕ ਕਿਸ ਨੂੰ ਵੋਟ ਪਾਣਾ ਪਸੰਦ ਕਰਨਗੇ, ਕਿਸ ਸਰਕਾਰ ਨੂੰ ਲਿਆਉਣਾ ਚਾਹਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਇਲੈਕਸ਼ਨਾਂ ਤੋਂ ਪਹਿਲੇ ਹੀ ਜਾਂ ਤਾਂ ਘਰ ਵਾਪਸੀ ਦਾ ਦੌਰ ਚੱਲਦਾ ਹੈ ਜਾਂ ਫਿਰ ਦਲ ਬਦਲੂ ਲਗਾਤਾਰ ਚੱਲਦੇ ਨੇ। ਸਾਡੇ ਨਾਲ ਲੋਕ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਦੇਖਦੇ ਜੇ ਕਿ Lok Sabha ਇਲੈਕਸ਼ਨ ਜਿਹੜੇ ਆ ਗਏ ਨੇ ਤੇ ਲੋਕ, ਤੁਹਾਨੂੰ ਦੱਸ ਦਈਏ ਕਿ ਲੋਕਾਂ ਦੇ ਮਨਾਂ 'ਚ ਕਿਹੜੀ ਸਰਕਾਰ ਲਿਆਉਣਾ ਚਾਹੁੰਦੇ ਨੇ?
ਸਰਕਾਰ ਤੇ ਉਹ ਚਾਹੀਦੀ ਹੈ ਜਿਹੜੀ ਲੋਕ ਹਿੱਤ 'ਚ ਹੋਵੇ। ਇੱਥੇ ਢਿੱਡ ਹਿੱਤ 'ਚ ਸਰਕਾਰ ਚੱਲਦੀ ਆ ਤੇ ਲੋਕ ਹਿੱਤ 'ਚ ਨਹੀਂ ਚੱਲਦੀ।
ਦੇਖਿਆ ਜਾਵੇ ਕਿ ਸਰਕਾਰ 'ਚ ਜਿਹੜੇ ਪਹਿਲੇ ਨੁਮਾਇੰਦੇ ਹੁੰਦੇ ਨੇ, ਉਹੀ ਦਲ ਬਦਲੂ ਕਰ ਦਿੰਦੇ ਨੇ। ਇਸ ਵਾਰੀ ਇਸ ਪਾਰਟੀ 'ਚ ਹੋਣਗੇ, ਅਗਲੀ ਵਾਰੀ ਦੂਸਰੀ ਪਾਰਟੀ 'ਚ ਚੱਲ ਜਾਣਗੇ। ਪਹਿਲੇ ਇਸ ਪਾਰਟੀ ਦੀ ਬੁਰਾਈ ਕੀਤੀ ਹੁੰਦੀ ਹੈ, ਦੂਸਰੀ ਪਾਰਟੀ 'ਚ ਜਾਂਦਿਆਂ ਹੀ ਉਸ ਦੀ ਤਾਰੀਫ ਕਰਨੀ ਸ਼ੁਰੂ ਕਰ ਦੇਣਗੇ। ਉਸ ਨੂੰ ਕਿਵੇਂ ਦੇਖਦੇ ਜੀ?
ਇਹਨਾਂ ਨਾਲੋਂ ਤੇ ਮਰਾਸੀ ਚੰਗੇ ਹੁੰਦੇ ਆ। ਉਹ ਇੱਕੇ ਘਰ ਦੀ ਤਾਰੀਫ ਕਰਦੇ, ਜਿਹੜੇ ਘਰੋਂ ਆਉਂਦੇ ਉਹ ਘਰ ਦੀ ਵੀ ਤਾਰੀਫ ਕਰਦੇ ਆ। ਕਿ ਜਿਹੜਾ ਘਰ ਬਦਲਦੇ ਉਸੇ ਨੂੰ ਮਾੜਾ ਕਹਿੰਦੇ ਆ।
ਜੇਕਰ ਅਸੀਂ ਗੱਲ ਕਰ ਲਈਏ ਕਿ ਜਿਵੇਂ ਕਿ sushil rinku, ਅਨੁਰਾਗ ਠਾਕੁਰ ਦੀ ਗੱਲ ਕਰ ਲਈਏ, ਇਹਨਾਂ ਮੌਜੂਦਾ ਐਮਪੀ ਰਹੇ ਨੇ ਤੇ ਇਹਨਾਂ ਨੂੰ ਜਿਹੜੀ ਦਲ ਬਦਲੂ ਕਰ ਲਈ, ਬੀਜੇਪੀ ਤੋਂ ਸੀਟ ਵੀ ਮਿਲ ਗਈ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਦਲ ਬਦਲੂ ਤੇ ਦਲ ਬਦਲੂ ਹੀ ਆ, ਠੀਕ ਹੈ ਨਾ? ਇਹ ਤੇ ਇੱਕ ਗਦਾਰ ਦੀ ਭੂਮਿਕਾ ਨਿਭਾਉਂਦੇ ਆ ਨਾ। ਪਹਿਲੋਂ ਤੁਹਾਡੇ ਭੇਤ ਲੈ ਲਏ, ਮੁੜ ਕੇ ਦੂਸਰੇ ਨੂੰ ਭੇਤ ਦੇ ਦਿੱਤੇ। ਤੇ ਜੈ ਜਾਂਦੀ ਦੇ ਰਾਹ ਦਾ ਕੋਈ ਬਾਤ ਵੱਡੀ ਚੀਜ਼ ਨਹੀਂ ਗੀ।
ਤੇ ਕੀ ਲੱਗਦਾ ਹੈ, ਲੋਕ ਇਹਨਾਂ ਤੇ ਯਕੀਨ ਕਰ ਲੈਣਗੇ? ਕਿਉਂਕਿ ਜਦੋਂ ਆਪਾਂ ਪਹਿਲੀ ਵਾਰੀ ਜਾਂਦੇ ਆ, ਅਸੀਂ ਆਪਣੇ ਦੱਸੇ ਹੁੰਦੇ ਕਿ ਆਪਾਂ ਇਸ ਪਾਰਟੀ ਦੇ ਨਾਲ ਆ, ਦੂਸਰੀ ਪਾਰਟੀ ਇਹ ਚੀਜ਼ ਕਰਦੀ ਹੈ, ਉਹਨਾਂ ਦੀ ਬੁਰਾਈਆਂ ਗਿਣਾਈਆਂ ਜਾਂਦੀਆਂ ਨੇ। ਦੂਸਰੀ ਵਾਰੀ ਕਿਸ ਤਰੀਕੇ ਨਾਲ ਵੋਟ ਮੰਗਣ ਆਉਂਦੇ ਨੇ?
ਦੇਖੋ ਜੀ, ਲੋਕ ਇਹਨਾਂ ਤੇ ਇਤਬਾਰ ਨਹੀਂ ਕਰਦੇ। ਜਿਹੜੀ ਸਿਆਸਤ ਹੈ ਨਾ, ਸਿਆਸੀ ਬੰਦਾ ਪਤਾ ਕੌਣ ਹੁੰਦਾ? ਜੇ ਲਾਗੇ ਦੇਸ਼ 'ਚ ਅੱਗ ਲੱਗੀ ਆ ਤੇ ਸਿਆਸੀ ਨੇ ਆਪਣਾ ਸਟੇਟ ਬਚਾਉਣੀ ਆ, ਤੇ ਸਟੇਟ 'ਚ ਲੱਗੀ ਆ ਆਪਣਾ ਸ਼ਹਿਰ ਬਚਾਉਣਾ, ਸ਼ਹਿਰ 'ਚ ਲੱਗੀ ਆ ਆਪਣਾ ਮਹੱਲਾ ਬਚਾਉਣਾ, ਮਹੱਲੇ 'ਚ ਪਹੁੰਚ ਗਈ ਆਪਣਾ ਘਰ ਬਚਾਉਣਾ, ਜੇ ਘਰ 'ਚ ਬਚਾਉਣੀ ਘਰ ਸਾਰਾ ਭਾਵੇਂ ਮਰ ਜੇ, ਆਪ ਭੱਜ ਜਾਣਾ।
ਬਹੁਤ ਬਹੁਤ ਸ਼ੁਕਰੀਆ। ਤਾਂ ਦੀ ਰਾਏ ਅਸੀਂ ਹੋਰ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਅਸੀਂ ਹੋਰ ਵੀ ਨੌਜਵਾਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਸੀਂ ਦੇਖ ਰਹੇ ਜੇ ਕਿ ਜਿਵੇਂ Lok Sabha ਇਲੈਕਸ਼ਨ ਆ ਗਈ ਨੇ ਤੇ ਲਗਾਤਾਰ ਜਿਹੜੇ ਦਲ ਬਦਲੂ ਦੇ ਦੌਰ ਚੱਲ ਰਹੇ ਨੇ ਤੇ ਕਿਵੇਂ ਦੇਖਦੇ, ਕਿਹੋ ਜਿਹੀ ਸਰਕਾਰ ਚਾਹੁੰਦੇ ਜੀ?
ਜੀ, ਸਰ, ਪਹਿਲੇ ਦੀ ਗੱਲ ਤੇ ਮੈਂ ਗ੍ਰੈਜੂਏਸ਼ਨ ਪਾਸ ਤੇ ਮੈਨੂੰ ਹਜੇ ਤੱਕ ਨੌਕਰੀ ਨਹੀਂ ਮਿਲੀ। ਜਿਹੜੇ ਵਾਅਦੇ ਕਰਦੇ ਨੇ, ਸਰਕਾਰਾਂ ਵਾਅਦੇ ਕਰਦੀਆਂ ਨੇ ਕਿ ਨੌਕਰੀਆਂ ਦਿੱਤੀਆਂ ਜਾ ਰਹੀਆਂ, ਮਗਰ ਕਿੱਥੇ ਨੌਕਰੀਆਂ? ਕਿਉਂਕਿ ਇੰਨਾ ਪੜ੍ਹਨ ਦੇ ਬਾਵਜੂਦ ਵੀ ਮੈਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਅਸੀਂ ਚਾਹੁੰਦੇ ਹਾਂ ਜਦੋਂ ਵੀ ਕੋਈ ਵੀ ਸਰਕਾਰ ਆਵੇ, ਕੋਈ ਵੀ ਸਰਕਾਰ, BJP ਹੋ ਜੇ, ਕਾਂਗਰਸ ਹੋ ਜੇ, ਅਕਾਲੀ ਦਲ ਹੋ ਜੇ ਜਾਂ ਆਮ ਆਦਮੀ ਹੋ ਜੇ, ਜਿਹੜੇ ਬੇਰੁਜ਼ਗਾਰ ਫਿਰ ਰਹੇ ਨਾ ਲੋਕ, ਉਹਨਾਂ ਵਾਸਤੇ ਨੌਕਰੀਆਂ ਦਾ ਕੁਛ ਨਾ ਕੁਛ ਜੁਗਾੜ ਕਰਨਾ ਹੀ ਪੈਣਾ, ਕਿਉਂਕਿ ਇਸ ਤਰ੍ਹਾਂ ਸਰਕਾਰਾਂ ਵੀ ਹਰ ਵਾਰੀ ਵਾਅਦੇ ਕਰ ਦਿੰਦੀਆਂ ਨੇ, ਮਗਰ ਉਸ ਤੋਂ ਬਾਅਦ ਵਾਅਦੇ ਕਰਨ ਤੋਂ ਬਾਅਦ ਕੋਈ ਵੀ ਇਸ ਤਰ੍ਹਾਂ ਦੀ ਸਰਕਾਰ ਆਉਂਦੀ ਨਹੀਂ। ਵਾਅਦੇ ਕਰਕੇ ਜਦੋਂ ਸਰਕਾਰ ਬਣ ਜਾਂਦੀ, ਉਦੋਂ ਲੋਕਾਂ ਦੇ ਵਿੱਚ ਵਿਚਰਨਾ ਵੀ ਛੱਡ ਦਿੰਦੀ ਹੈ। ਸਰਕਾਰ ਇਸ ਤਰ੍ਹਾਂ ਦੀ ਚਾਹੀਦੀ ਜੋ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਹੱਲ ਕਰੇ।
ਮੌਜੂਦਾ ਸਰਕਾਰ ਨੇ ਵੀ ਕਈ ਵਾਅਦੇ ਕੀਤੇ ਸਨ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਜਾਏਗਾ, ਆਉਣ ਵਾਲੇ ਜਿੰਨੇ ਨੌਜਵਾਨ ਨੇ ਉਹਨਾਂ ਦੇ ਘਰ 'ਚ ਨੌਕਰੀ ਪਹੁੰਚ ਜਾਏਗੀ, ਹਰ ਕਿਸੇ ਨੂੰ ਮਤਲਬ ਬੇਰੁਜ਼ਗਾਰ ਨਹੀਂ ਰਹਿਣਾ ਪਏਗਾ, ਪੰਜਾਬ ਦੇ ਵਿੱਚ ਨੌਕਰੀਆਂ ਦੇ ਢੇਰ ਲਗਾ ਦਿੱਤੇ ਜਾਣਗੇ, ਕਿ ਇੱਥੋਂ ਤੱਕ ਕਿਹਾ ਗਿਆ ਸੀ ਕਿ ਬਾਹਰੋਂ ਗੋਰੇ ਆ ਕੇ ਇੱਥੇ ਇਹ ਨੌਕਰੀ ਕਰਨਗੇ। ਇਸ ਨੂੰ ਕਿਵੇਂ ਦੇਖਦੇ ਜੀ?
ਜੀ ਬਿਲਕੁਲ, ਮੈਂ ਪਹਿਲਾਂ ਵੀ ਤੁਹਾਨੂੰ ਇਹੀ ਕਿਹਾ ਹੈ ਕਿ ਜਿਹੜੀ ਸਰਕਾਰ ਆ ਵਾਅਦੇ ਕਰ ਦਿੰਦੀ ਆ, ਮਗਰ ਉਸ ਵਾਅਦਿਆਂ ਤੇ ਖਰੇ ਨਹੀਂ ਉਤਰਦੀ। ਅੱਗੇ ਵੀ ਤੁਹਾਨੂੰ ਕਹਿ ਰਿਹਾ, ਜਾਂ ਆਮ ਆਦਮੀ ਪਾਰਟੀ ਜਦੋਂ ਦੀ ਆਈ ਹੈ ਵਾਅਦੇ ਕਰ ਰਹੀ ਹੈ, ਮਗਰ ਵਾਅਦੇ ਕਰਨ ਤੋਂ ਬਾਅਦ ਵੀ ਜਿਹੜੇ ਵਾਅਦੇ ਕੀਤੇ ਗਏ ਆ, 2 ਸਾਲ ਹੋ ਗਿਆ ਸਰਕਾਰ ਨੂੰ ਆਏ ਹੋਏ, ਹਜੇ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਹੋਇਆ। ਮੈਂ ਇਹੀ ਚਾਹੁੰਦਾ ਜਦੋਂ ਵੀ ਕੋਈ ਸਰਕਾਰ ਆਵੇ ਤੇ ਜਿਹੜੇ ਵਾਅਦੇ ਕੀਤੇ ਹੁੰਦੇ ਆ ਉਹਨਾਂ ਨੂੰ ਪੂਰੇ ਕਰੇ ਤੇ ਲੋਕਾਂ ਵਿੱਚ ਵਿਚਰੇ। ਵੱਡੀ ਗੱਲ ਇਹ ਹੈ ਕਿ ਲੋਕਾਂ ਵਿੱਚ ਵਿਚਰਨਾ ਬੜਾ ਜ਼ਰੂਰੀ ਹੈ। ਜਦੋਂ ਵੋਟਾਂ ਲਾਗੇ ਆਉਂਦੀਆਂ ਨੇ ਉਦੋਂ ਲੋਕਾਂ ਵਿੱਚ ਵਿਚਰਦੇ ਨੇ, ਉਸ ਤੋਂ ਬਾਅਦ ਕਿਤੇ ਲੱਭਦੇ ਨਹੀਂ। 5-5 ਸਾਲ ਦੀਆਂ ਸਰਕਾਰਾਂ ਜਦੋਂ ਬਣ ਜਾਂਦੀਆਂ ਤੇ ਬਾਅਦ 'ਚ ਕਿਤੇ ਵੀ ਨਹੀਂ ਲੱਭਦੇ। 2 ਸਾਲ ਹੋ ਗਿਆ ਆਮ ਆਦਮੀ ਨੂੰ ਆਏ, ਮਗਰ ਜਦੋਂ ਹੁਣ ਵੋਟਾਂ ਆ ਰਹੀਆਂ ਨੇ ਉਦੋਂ ਲੋਕਾਂ ਵਿੱਚ ਵਿਚਰ ਰਹੇ ਨੇ, ਪਹਿਲਾਂ ਕਿਉਂ ਨਹੀਂ ਵਿਚਰਦੇ? ਵੱਡੀ ਗੱਲ ਹੈ।
ਇਹ ਦੱਸੋ ਕਿ ਜਿਵੇਂ ਕਿ ਪਾਰਟੀ ਚੇਂਜ ਕਰਦੇ ਨੇ, ਉਹੀ ਲੀਡਰ ਹੁੰਦੇ ਨੇ, ਪਹਿਲੇ ਵੀ ਆਪਣੀ ਉਸ ਜਗ੍ਹਾ ਤੇ ਕੰਮ ਕਰਦੇ ਨੇ, ਦੂਸਰੀ ਪਾਰਟੀ ਦੀ ਬੁਰਾਈ ਕਰਦੇ ਨੇ, ਪਰ ਜਦੋਂ ਅਗਲੀ ਵਾਰ ਮੌਕਾ ਮਿਲਦਾ ਹੈ, ਪਾਰਟੀ ਚੇਂਜ ਕਰਕੇ ਆਪਣੀ ਪਿਛਲੀ ਪਾਰਟੀ ਦੀ ਜਿਹੜੀ ਬੁਰਾਈ ਕਰਦੇ ਨੇ, ਉਹ ਲੋਕ ਕਿਸ ਤਰੀਕੇ ਨਾਲ ਵੋਟ ਮੰਗ ਲੈਂਦੇ ਨੇ ਤੇ ਲੋਕ ਉਹਨਾਂ ਤੇ ਯਕੀਨ ਕਿਵੇਂ ਕਰ ਲੈਂਦੇ ਨੇ, ਉਹ ਦੱਸੋ ਥੋੜ੍ਹਾ ਜਿਹਾ।
ਜੀ। ਜੀ, ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗਾ ਕਿਉਂਕਿ ਮੈਨੂੰ ਸਿਆਸਤਦਾਨ ਦਾ ਇੰਨਾ ਗਿਆਨ ਨਹੀਂ ਆ, ਕਿਉਂਕਿ ਇਹ ਸਿਆਸਤਦਾਨ ਦੀਆਂ ਗੱਲਾਂ ਨੇ।
ਨਹੀਂ, ਗਿਆਨ ਦੀ ਗੱਲ ਨਹੀਂ ਜੀ, ਤੁਸੀਂ ਵੀ ਦੇਖਿਆ ਹੋਏਗਾ ਕਿ ਕੋਈ ਆਂਦਾ ਹੈ ਵੋਟ ਮੰਗਣ, ਠੀਕ ਹੈ, ਇਸ ਵਾਰ ਜੇਕਰ ਆਪਾਂ XYZ ਕੋਈ ਵੀ ਪਾਰਟੀ ਦੀ ਗੱਲ ਕਰ ਲਈਏ, ਪਹਿਲੀ ਪਾਰਟੀ ਇਸ ਤੋਂ ਆ ਕੇ ਵੋਟ ਮੰਗੀ, ਅਗਲੀ ਵਾਰੀ ਉਹ ਦੂਸਰੀ ਪਾਰਟੀ ਤੋਂ ਜੇਕਰ ਵੋਟ ਮੰਗਦਾ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਰ, ਇਹ ਤੇ ਫਿਰ ਉਹੀ ਗੱਲ ਹੋ ਗਈ ਨਾ, ਵਾਅਦੇ ਕਰਕੇ ਜਦੋਂ ਮੁੱਕਰ ਜਾਂਦੇ ਨਾ, ਉਹੀ ਗੱਲ ਹੈ ਕਿ ਪਾਰਟੀਆਂ ਬਦਲਦੇ ਰਹਿੰਦੇ ਨੇ। ਮੈਂ ਇਹ ਚਾਹੁੰਦਾ ਕਿ ਇੱਕ ਜ਼ਬਾਨ ਰਹਿਣੀ ਚਾਹੀਦੀ, ਕਿਉਂਕਿ ਜਿਹੜੀ ਵੀ ਸਰਕਾਰ ਆਉਂਦੀ ਇਹਨਾਂ ਦੀ ਜਿਹੜੀਆਂ ਜ਼ਬਾਨਾਂ ਹੁੰਦੀਆਂ ਨੇ ਦੋ ਹੁੰਦੀਆਂ ਨੇ, ਕਿ ਵਾਅਦੇ ਕਰ ਜਾਂਦੇ ਲੋਕਾਂ ਦੇ ਨਾਲ, ਜਦੋਂ ਸਰਕਾਰ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਵਾਅਦਿਆਂ ਤੋਂ ਮੁੱਕਰ ਜਾਂਦੇ ਨੇ। ਮੈਂ ਇਹੀ ਚਾਹੁੰਦਾ ਕਿ ਇਹ ਜਿਹੜੇ ਦਲ ਬਦਲੂ ਹੈ, ਇੱਥੋਂ ਸਾਫ਼ ਪਤਾ ਲੱਗਦਾ ਉਹਨਾਂ ਨੂੰ ਵੋਟਾਂ ਨਾ ਪਾਈਆਂ ਜਾਣ।
ਤਾਂ ਅਸੀਂ ਹੋਰ ਵੀ ਨੌਜਵਾਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇੱਥੇ ਹੋਰ ਵੀ ਨੌਜਵਾਨ ਮੌਜੂਦ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ ਦੇਖਦੇ ਜੇ ਲਗਾਤਾਰ ਹੀ ਜਿਹੜਾ ਇਲੈਕਸ਼ਨ Lok Sabha ਦੇ ਜਿਹੜੇ ਚੱਲ ਰਹੇ ਨੇ, ਇਹਦੇ ਵਿੱਚ ਦਲ ਬਦਲੂ ਲਗਾਤਾਰ ਹੀ ਚੱਲ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ ਜੀ, ਇਹ ਰਾਜਨੀਤੀ ਵੀ ਇੱਕ ਕ੍ਰਿਕਟ ਮੈਚ ਦੀ ਤਰ੍ਹਾਂ ਹੁੰਦਾ ਆ। ਜਦੋਂ ਸਵੇਰੇ ਉੱਠਦੇ ਆ ਤੇ ਪਤਾ ਲੱਗਦਾ, ਜਦੋਂ ਖਬਰਾਂ ਲਾਉਂਦੇ ਆ, ਕੋਈ ਨਾ ਕੋਈ ਸਿਆਸਤ ਦਾ ਵੱਡਾ ਚਿਹਰਾ ਆਪਣੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਵਿੱਚ ਸ਼ਾਮਲ ਹੁੰਦਾ ਹੈ। ਜਿਸ ਤਰ੍ਹਾਂ ਹੁਣ ਗੱਲ ਕਰ ਲਈਏ, ਕਈ ਅਜਿਹੇ ਪਾਰਟੀ ਦੇ ਲੀਡਰ ਨੇ, ਵੱਡੇ ਲੀਡਰ ਨੇ ਜੋ ਭਾਜਪਾ ਵਿੱਚ ਜ਼ਿਆਦਾਤਰ ਸ਼ਾਮਲ ਹੋ ਰਹੇ, ਕਿਉਂਕਿ ਕੇਂਦਰ ਦੀ ਸਰਕਾਰ ਹੈ, ਜ਼ੋਰ ਕੇਂਦਰ ਦਾ ਜ਼ਿਆਦਾ ਚੱਲਦਾ ਵਾ, ਇਸ ਕਰਕੇ ਜ਼ਿਆਦਾਤਰ ਲੀਡਰ ਭਾਜਪਾ ਵਿੱਚ ਸ਼ਾਮਲ ਹੋ ਰਹੇ ਨੇ। ਖਾਸ ਕਰਕੇ ਅਸੀਂ ਕਾਂਗਰਸ ਦੀ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਮੌਜੂਦਾ ਦੋ ਐਮਪੀ ਨੇ ਆਮ ਆਦਮੀ ਪਾਰਟੀ ਦੇ, sushil rinku ਜੋ ਕਿ ਜਲੰਧਰ ਤੋਂ ਐਮਪੀ ਨੇ, ਲੁਧਿਆਣੇ ਤੋਂ ਕਾਂਗਰਸ ਦੇ ਐਮਪੀ ਰਵਨੀਤ ਸਿੰਘ ਬਿੱਟੂ ਨੇ, ਉਹ ਵੀ ਭਾਜਪਾ ਵਿੱਚ ਸ਼ਾਮਲ ਹੋਏ ਨੇ ਤੇ sushil rinku ਵੀ ਭਾਜਪਾ ਵਿੱਚ ਸ਼ਾਮਲ ਹੋਏ ਨੇ। ਤੇ ਇਸ ਕਰਕੇ ਇੱਥੇ ਨਹੀਂ ਪਤਾ ਲੱਗਦਾ, ਇੱਕ ਕ੍ਰਿਕਟ ਮੈਚ ਦੀ ਤਰ੍ਹਾਂ ਦਾ, ਜਦੋਂ ਸਵੇਰ ਉੱਠਦੇ ਆ ਕੋਈ ਨਾ ਕੋਈ ਵੱਡਾ ਲੀਡਰ ਕਿਸੇ ਨਾ ਕਿਸੇ ਪਾਰਟੀ ਵਿੱਚ ਸ਼ਾਮਲ ਹੁੰਦਾ ਦਿਖਾਈ ਦੇ ਰਿਹਾ।
ਪਰ ਇਹ ਚੀਜ਼ ਇਲੈਕਸ਼ਨਾਂ ਦੇ ਸਮੇਂ ਹੀ ਕਿਉਂ ਦਿਖਾਈ ਦਿੰਦੀ ਹੈ? ਇਲੈਕਸ਼ਨਾਂ ਤੋਂ ਪਹਿਲੇ ਵੀ ਖਾਸ ਕਰ ਜੇ ਹੋਵੇ ਤਾਂ ਅਸੀਂ ਮੰਨ ਸਕਦੇ ਹਾਂ। ਇਲੈਕਸ਼ਨਾਂ ਦੇ ਟਾਈਮ ਤੇ ਕੀ ਸਮਝਦੇ, ਕੋਈ ਲਾਲਚ ਦਿੱਤਾ ਜਾਂਦਾ ਹੈ ਕਿ ਕੋਈ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ? ਕਿਸ ਤਰੀਕੇ ਨਾਲ ਜਿਹੜੀ ਪਾਰਟੀ ਚੇਂਜ ਕਰਨ ਨੂੰ ਮਜਬੂਰ ਕਿਉਂ ਹੁੰਦੇ ਨੇ?
ਦੇਖੋ ਜੀ, ਹਰ ਇੱਕ ਪਾਰਟੀ ਦਾ ਅਲੱਗ-ਅਲੱਗ ਗੱਲਾਂ ਨੇ। ਜਿਸ ਤਰ੍ਹਾਂ ਹੁਣ ਸ਼੍ਰੋਮਣੀ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹ ਭਾਜਪਾ ਨੂੰ ਤਾਂ ਕਰਕੇ ਕਹਿੰਦੀ ਹੈ ਕਿ ਉਹ ਈਡੀ ਦਾ ਦਬਾਅ ਪਾਉਂਦੀ ਹੈ ਲੀਡਰਾਂ ਦੇ ਉੱਤੇ, ਤਾਂ ਕਰਕੇ ਲੀਡਰ ਭਾਜਪਾ ਵਿੱਚ ਸ਼ਾਮਲ ਹੋਏ ਨੇ। ਤੇ ਹੁਣ ਇਹ Lok Sabha ਚੋਣਾਂ 'ਚ ਪਤਾ ਲੱਗਾ ਕਿ ਲੋਕ ਕਿਸ ਦੇ ਸਿਰ ਤੇ ਤਾਜ ਸਜਾਉਂਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਗੁਣਗਾਨ ਗਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੀ ਪਾਰਟੀ ਹਾਂ, ਅਸੀਂ ਪੰਜਾਬ ਦੇ ਵਿੱਚ ਕੰਮ ਕਰਾਂਗੇ। ਇੱਕ ਬੰਨੇ ਕਾਂਗਰਸ ਪਾਰਟੀ ਹੈ ਜੋ ਕਿ ਉਹ ਵੀ ਕਹਿ ਰਹੀ ਹੈ ਕਿ ਕੋਈ ਵੀ ਜਾਂਦਾ ਹੈ ਜਾਵੇ, ਪਰ ਅਸੀਂ 13 ਦੀਆਂ 13 ਸੀਟਾਂ ਤੇ ਨਾ ਸਹੀ, ਘੱਟੋ ਘੱਟ 7 ਸੀਟਾਂ ਤੇ ਜ਼ਰੂਰ ਕਬਜ਼ਾ ਕਰਾਂਗੇ। ਤੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ 13-0 ਦੇ ਨਾਲ ਇਹਨਾਂ ਪਾਰਟੀਆਂ ਨੂੰ ਹਰਾਵਾਂਗੇ।
ਅੱਛਾ, ਮੌਜੂਦਾ ਸਰਕਾਰ ਦੀ ਗੱਲ ਕਰ ਲਈਏ, ਮੌਜੂਦਾ ਸਰਕਾਰ ਨੇ ਵੀ ਕਈ ਵਾਅਦੇ ਕੀਤੇ ਸੀ, ਖਾਸ ਕਰ ਨੌਜਵਾਨਾਂ ਨੂੰ ਜਿਹੜਾ ਬੇਰੁਜ਼ਗਾਰੀ ਤੋਂ ਮੁਕਤ ਕਰਨ ਲਈ ਜਿਹੜੇ ਵਾਅਦੇ ਕੀਤੇ ਗਏ ਸੀ, ਇੱਥੋਂ ਤੱਕ ਕਿਹਾ ਗਿਆ ਸੀ ਬਾਹਰੋਂ ਲੋਕ ਆ ਕੇ ਜਿਹੜੇ ਇੱਥੇ ਸਾਡੇ ਡਿਊਟੀ ਕਰਨਗੇ, ਉਹ ਵਾਅਦੇ ਨੂੰ ਕਿਵੇਂ ਦੇਖਦੇ ਜੇ ਤੇ ਪੰਜਾਬ ਦੇ ਵਿੱਚ ਨਸ਼ੇ ਦੀ ਹਾਲਤ ਨੂੰ?
ਦੇਖੋ ਜੀ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਤਕਰੀਬਨ 100 ਚੋਂ 50% ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ, ਨੌਕਰੀਆਂ ਦੇ ਰਹੀ ਹੈ ਨੌਜਵਾਨਾਂ ਨੂੰ, ਵਪਾਰੀਆਂ ਦੇ ਨਾਲ ਮੀਟਿੰਗ ਵੀ ਕਰ ਰਹੀ ਹੈ। ਹੁਣ ਇਹ ਤੇ Lok Sabha ਚੋਣਾਂ ਤੋਂ ਬਾਅਦ ਪਤਾ ਲੱਗੂਗਾ ਕਿ ਆਮ ਆਦਮੀ ਪਾਰਟੀ ਕਿੰਨਾ ਕੰਮ ਕਰਦੀ ਹੈ, ਕਿਉਂਕਿ ਹੱਲੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸਾਨੂੰ ਕੇਂਦਰ ਸਰਕਾਰ ਫੰਡ ਜਾਰੀ ਨਹੀਂ ਕਰ ਰਹੀ, ਇਸ ਕਰਕੇ ਅਸੀਂ ਕੰਮ ਨਹੀਂ ਕਰ ਪਾ ਰਹੇ। ਜੇਕਰ ਉਹ ਪੰਜਾਬ ਦੇ ਵਿੱਚ 13-0 ਹਾਸਲ ਕਰਦੀ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕੰਮ ਕਰੇਗੀ, ਇਹ ਦਾਅਵਾ ਕਰਦੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਾਅਵਾ ਕੀਤਾ ਜਾਂਦਾ ਹੈ।
ਤਾਂ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਲੋਕਾਂ ਦੇ ਵਿਚਾਰ ਸਨ ਕਿ ਲਗਾਤਾਰ ਹੀ ਜਿਹੜਾ ਦਲ ਬਦਲੂ ਦਾ ਦੌਰ ਚੱਲ ਰਿਹਾ ਹੈ ਜਾਂ ਮੌਜੂਦਾ ਸਰਕਾਰ ਦੀ ਗੱਲ ਕਰੀਏ, ਜਿਹੜੇ ਵਾਅਦੇ ਕੀਤੇ ਗਏ ਸੀ ਨੌਜਵਾਨਾਂ ਨੂੰ, ਜਿਹੜੀ ਨੌਕਰੀ ਦੀ ਗੱਲਾਂ ਹੋਈਆਂ ਸਨ, ਉਹ ਸਾਰੇ ਹੀ ਜਿਹੜੇ ਕਿਤੇ ਨਾ ਕਿਤੇ ਝੂਠੇ ਹੁੰਦੇ ਵੀ ਸਾਬਿਤ ਹੋ ਰਹੇ ਨੇ ਅਤੇ ਲੋਕਾਂ ਦੇ ਵਿੱਚ ਜਿਹੜੇ ਦਲ ਬਦਲੂ ਨੂੰ ਲੈ ਕੇ ਇੱਕ ਅਲੱਗ ਹੀ ਜਿਹੜੀ ਉਹਨਾਂ ਦੇ ਮਨ 'ਚ ਚੱਲ ਰਹੀ ਹੈ ਕਿ ਜੋ ਇਸ ਪਾਰਟੀ ਨੂੰ ਚੇਂਜ ਕਰ ਸਕਦਾ ਹੈ ਉਹ ਤਾਂ ਫਿਰ ਕੁਝ ਵੀ ਕਰ ਸਕਦਾ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.